ਸਤਿ ਸ਼੍ਰੀ ਅਕਾਲ ਜੀ, ਮੈਂ ਸੈਕੰਡ SODHI TAARAK MEHTA ਦਾ ਉਲਟਾ ਚਸ਼ਮਾ। ਤੇ ਜਿਵੇਂ ਕਿ ਆਪਾਂ ਸਾਰੇ ਸਿੱਖ ਹਾਂ, ਆਪਣੇ ਵੱਡੇ ਵਡੇਰੇ ਸਿੱਖ ਆ, ਸਿੱਖ ਧਰਮ ਨੂੰ ਮੰਨਦੇ ਆ, ਗੁਰਦੁਆਰਾ ਸਾਹਿਬ ਜਾਂਦੇ ਆ ਤੇ ਰੋਜ਼ ਅਸੀਂ ਖਬਰਾਂ ਮਤਲਬ ਸੁਣਦੇ ਹੁੰਦੇ ਸੀ ਸੋਸ਼ਲ ਮੀਡੀਆ ਤੇ ਕਿ ਕੋਈ ਇੱਕ ਸਿੰਘ ਨੇ ਜੋ ਟਾਵਰ ਤੇ ਬਹੁਤ ਟਾਈਮ ਤੋਂ ਚੜੇ ਹੋਏ ਨੇ, ਜਿਹੜਾ ਗੁਰੂ ਮਹਾਰਾਜ ਦੀਆਂ ਪੰਜਾਬ 'ਚ ਬੇਅਦਬੀਆਂ ਵਾਰ-ਵਾਰ ਹੁੰਦੀਆਂ ਉਹਨਾਂ ਦੇ ਵਿਰੋਧ ਵਿੱਚ। ਤੇ ਅੱਜ ਅਸੀਂ ਇੱਕ ਫਿਲਮ ਦੀ ਸ਼ੂਟਿੰਗ ਰੱਖੀ ਹੋਈ ਆ ਤੇ ਉਹਦੇ ਵਾਸਤੇ ਸਮਾਣਾ ਸ਼ਹਿਰ ਵਿੱਚ ਆ ਕਾਫੀ ਸਮਾਨ ਵਗੈਰਾ ਇਕੱਠਾ ਕਰ ਰਹੇ ਸੀ, ਪੋਸਟਰ ਬਣਵਾ ਰਹੇ ਸੀ। ਤਾਂ ਚੱਲਦਿਆਂ ਚੱਲਦਿਆਂ ਭਾਜੀ ਹੁਣਾਂ ਨੇ ਕਿਹਾ ਕਿ ਉਹ ਵਾਲਾ ਟਾਵਰ ਆ ਜਿੱਥੇ ਆ ਗੁਰਜੀਤ ਸਿੰਘ ਜੋ ਸਿੰਘ ਨੇ ਉਹ ਪਿਛਲੇ ਪੰਜ ਛੇ ਮਹੀਨੇ ਤੋਂ ਚੜੇ ਹੋਏ ਨੇ। ਤਾਂ ਬੜਾ ਦਿਲ ਕੀਤਾ ਕਿ ਜਾ ਕੇ ਦੇਖੀਏ ਤੇ ਉਸੇ ਜਗ੍ਹਾ ਤੇ ਹੁਣ ਮੈਂ ਬੈਠਾ ਹਾਂ ਤੇ ਬੜੀ ਸ਼ਰਮ ਦੀ ਗੱਲ ਆ। ਖੈਰ ਮੈਂ ਜ਼ਿਆਦਾ ਬੰਬੇ ਰਹਿੰਦਾ ਹਾਂ, ਬੜੀ ਸ਼ਰਮ ਜਿਹੀ ਦੀ ਗੱਲ ਆ ਕਿ ਸਾਡਾ ਗੁਰੂ ਗੁਰੂ ਮਹਾਰਾਜ ਜਿਨ੍ਹਾਂ ਦੀਆਂ ਬੇਅਦਬੀਆਂ ਕਿਤੇ ਯੂਪੀ, ਬਿਹਾਰ ਜਾਂ ਅਸਾਮ, ਬੰਗਾਲ ਵਿੱਚ ਨਹੀਂ, ਸਾਡੇ ਪੰਜਾਬ ਵਿੱਚ ਹੀ ਬੇਅਦਬੀਆਂ ਹੋ ਰਹੀਆਂ ਆ। ਬੜੀ ਗਲਤ ਜਿਹੀ ਗੱਲ ਲੱਗਦੀ ਆ ਕਿ ਜੇ ਆਪਣੇ ਹੀ ਸਟੇਟ ਵਿੱਚ ਸਾਡਾ ਗੁਰੂ ਸੁਰੱਖਿਅਤ ਨਹੀਂ ਹੈ, ਆਪਣੀ ਹੀ ਸਟੇਟ ਵਿੱਚ ਇਹ ਸਭ ਹੁੰਦਾ ਹੈ, ਤਾਂ ਕਿੰਨੀ ਘਟੀਆ ਗੱਲ ਸਾਡੇ ਵਾਸਤੇ। ਸਾਡੇ ਖੂਨ ਚਿੱਟਾ ਹੋ ਗਿਆ ਜਾਂ ਸਾਡੇ ਵਿੱਚ ਕੀ ਸਮੱਸਿਆ ਆ ਗਈ ਆ? ਗੁਰੂ ਸਾਹਿਬਾਨ ਨੇ ਸਾਡੇ ਵਾਸਤੇ ਲੜਾਈ ਕੀਤੀ, ਆਪਣੇ ਬੱਚਿਆਂ ਦੀਆਂ ਕੁਰਬਾਨੀਆਂ ਦਿੱਤੀਆਂ ਆ ਤੇ ਉਹਨਾਂ ਦੀ ਪਵਿੱਤਰ ਬਾਣੀ ਅਸੀਂ ਸਰਵਣ ਕਰਦੇ ਹਾਂ, ਆਪਣੀ ਜ਼ਿੰਦਗੀ ਸਫਲ ਕਰਦੇ, ਤੇ ਉਹੀ ਪਵਿੱਤਰ ਬਾਣੀ ਨਾਲ ਇਹੋ ਜਿਹਾ ਜੋ ਗਲਤ ਹਰਕਤਾਂ ਕੀਤੀਆਂ ਜਾਂਦੀਆਂ ਆ। ਤੇ ਜਿਹੜੇ ਸਿੰਘ ਪਿਛਲੇ ਛੇ ਮਹੀਨੇ ਤੋਂ, ਜਗਜੀਤ ਸਿੰਘ ਜੀ ਖਾਲਸਾ ਪਿਛਲੇ ਛੇ ਮਹੀਨੇ ਤੋਂ ਇਸ ਟਾਵਰ ਤੇ ਚੜੇ ਹੋਏ ਨੇ, ਉਹ ਮੈਂ ਹੁਣ ਤੁਹਾਨੂੰ ਉਹਦੀ ਪਿਕ ਦਿਖਾਵਾਂਗਾ ਪ੍ਰੋਪਰ, ਉੱਥੋਂ ਤੱਕ ਨਹੀਂ ਜਾ ਸਕਦੇ। ਇੱਕ ਸਿੰਘ ਲੜ ਰਿਹਾ ਇਸ ਗਲਤ ਸਿਸਟਮ ਵਾਸਤੇ। ਬਹੁਤ ਲੋਕ ਤਾਂ ਮੈਨੂੰ ਲੱਗਦਾ ਨਹੀਂ ਸਾਥ ਦੇ ਰਹੇ ਹੋਣਗੇ, ਇੱਥੇ ਦਸ ਇਨਸਾਨ ਬੈਠੇ ਨੇ ਤੇ ਬੜਾ ਮਤਲਬ ਘਟੀਆ ਜਿਹਾ ਲੱਗਾ ਇਹ ਗੱਲ। ਇਹ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਆ ਕਿ ਯਾਰ ਅਸੀਂ ਕਿਸੇ ਦੀ ਹੈਲਪ ਕੀ ਕਰਨੀ ਆ, ਸਾਡੀ ਸਟੇਟ ਵਿੱਚ ਸਾਡਾ ਆਪਣਾ ਗੁਰੂ ਹੀ ਸੁਰੱਖਿਅਤ ਨਹੀਂ ਆ। ਹਾਂਜੀ, ਕੀ ਕਿਸੇ ਦੀ ਹੈਲਪ ਕਰਾਂਗੇ ਜੇ ਅਸੀਂ ਆਪਣਾ ਜਿਹੜਾ ਦੀਨ ਧਰਮ ਆ ਉਹਦਾ ਹੀ ਇਸ ਤਰ੍ਹਾਂ ਸ਼ਰੇਆਮ ਖਿਲਵਾੜ ਹੋ ਰਿਹਾ ਪੰਜਾਬ ਵਿੱਚ, ਤੇ ਉਹਦੇ ਵਾਸਤੇ ਵੀ ਅਸੀਂ ਇਕੱਠੇ ਨਹੀਂ ਹੋ ਸਕਦੇ ਜਾਂ ਉਹ ਵੀ ਸੁਰੱਖਿਅਤ ਨਹੀਂ ਹੈ, ਤਾਂ ਹੋਰ ਬਾਕੀ ਸਭ ਚੀਜ਼ਾਂ ਕਿੰਨੀਆਂ ਕੁ ਸਹੀ ਹੋਣਗੀਆਂ। ਬੜਾ ਜਿਹਾ ਚੰਗਾ ਜਿਹਾ ਨਹੀਂ ਲੱਗਾ। ਮੈਂ ਸਪੈਸ਼ਲ ਇਸੇ ਵਾਸਤੇ ਵੀਡੀਓ ਬਣਵਾ ਰਿਹਾ ਇਹ ਵਾਲੀ। ਜ਼ਰੂਰ ਸੋਚਿਓ ਵੀਰੋ, ਜ਼ਰੂਰ ਸੋਚਿਓ। ਧੰਨਵਾਦ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।